ਹਾਂਜੀ, ਕੀ ਕਹਿਣਾ ਚਾਹੋਗੇ, ਅੱਜ ਤੁਹਾਡੇ ਦਰ ਦੇ ਉੱਤੇ ਅੱਜ ਸਾਲਾਨਾ ਭੰਡਾਰਾ ਕੀਤਾ ਗਿਆ ਜੀ ਨਾ, ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਜੈ ਪੀਰਾਂ ਦੀ, ਜੈ ਸਾਈਆਂ ਦੀ, ਜੈ ਹੋ ਮੇਰੀ ਮਾਂ ਪਟਿਆਲੇ ਵਾਲੀ ਦੀ, ਜੈ ਹੋ ਮੇਰੇ ਗੁੱਗਾ ਜ਼ਹਿਰ ਪੀਰ ਦੀ। ਸਾਡਾ ਅੱਜ ਦਾ ਇਹ ਕਹਿਣ ਦਾ ਉਹ ਆ ਵੀ ਆਪਣੇ ਦਰਬਾਰ ਦੇ ਵਿੱਚ ਹਰ ਸਾਲ ਭੰਡਾਰਾ ਹੁੰਦਾ ਗਾ। ਇਹ ਭੰਡਾਰਾ ਆਪਣਾ ਜਿਹੜਾ ਅੱਜ ਹੋਇਆ, ਇਹ 21ਵਾਂ ਭੰਡਾਰਾ ਹੋ ਗਿਆ ਇਸ ਦਰਬਾਰ ਦੇ ਵਿੱਚ। ਜੋ ਵੀ ਇੱਥੇ ਸੰਗਤ ਆਉਂਦੀ ਆ, ਸੰਗਤ ਦੀ ਸਹਿਯੋਗ ਦੇ ਨਾਲ ਇਹ ਭੰਡਾਰਾ ਲਗਾਇਆ ਜਾਂਦਾ। ਹਰੇਕ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ। ਸਾਡੇ ਇਹ ਜਿਹੜੀ ਗੱਦੀ ਆ, ਬਜ਼ੁਰਗਾਂ ਦੀ ਗੱਦੀ ਆ, ਪੰਜਵੀਂ ਪੀੜ੍ਹੀ ਦੇ ਉੱਤੋਂ ਇਹ ਗੱਦੀ ਚੱਲਦੀ ਆ ਰਹੀ ਆ। ਲੇਕਿਨ ਕੋਈ ਵੀ ਕੈਸੀ ਵੀ ਕੋਈ ਇੱਛਾ ਲੈ ਕੇ ਆਉਂਦਾ, ਦੁੱਧ ਦੀ, ਪੁੱਤ ਦੀ, ਕੋਈ ਸ਼ਾਦੀ ਦੀ, ਕੋਈ ਬਿਮਾਰੀ ਦੀ, ਇਸ ਦਰਬਾਰ 'ਤੇ ਗੁੱਗੇ ਪੀਰ ਦਾ ਨਾਂ ਲੈ ਕੇ 1.25 ਕਿਲੋ ਮਿੱਠੀਆਂ ਕਿੱਲਾਂ, 1.25 ਕਿਲੋ ਕੱਚਾ ਦੁੱਧ ਸੁੱਖ ਕੇ ਜਾਂਦੇ ਆ। ਸਾਡਾ ਗੁੱਗਾ ਜ਼ਹਿਰ ਪੀਰ ਬਹੁਤ ਵੱਡੇ ਕਿਰਪਾ ਮਾਲਕ ਦੀ ਉਹਨਾਂ ਦੀ, ਜਿਹੜੀ ਸਾਡੀ ਲਾਜ ਰੱਖਦੇ ਆ ਗੱਦੀਆਂ 'ਤੇ ਬੈਠਿਆਂ ਦੀ। ਅਸੀਂ ਸੇਵਾਦਾਰ ਆ ਉਹਨਾਂ ਦੇ, ਸਾਡੇ ਕੋਲੇ ਤਾਂ ਕੁਛ ਨਹੀਂ, ਅਸੀਂ ਤਾਂ ਇੱਕ ਦੁਆ ਕਰਦੇ ਹਾਂ। ਸੇਵਾਦਾਰ ਆ ਉਹਨਾਂ ਦੇ ਦਰ ਦੇ, ਮੰਗਤੇ ਆ, ਕੁੱਤੇ ਆ, ਭਿਖਾਰੀ ਆ, ਪਰ ਕਿਰਪਾ ਉਹਨਾਂ ਦੀ ਬਹੁਤ ਹੈ, ਜੋ ਸੰਗਤ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ, ਸੁੱਖਾਂ ਪੂਰੀਆਂ ਹੁੰਦੀਆਂ ਨੇ, ਭੰਡਾਰੇ ਚੱਲਦੇ ਆ ਇਸ ਦਰਬਾਰ ਦੇ ਉੱਤੇ। ਹਰ ਛੇਵੇਂ ਮਹੀਨੇ ਬਾਅਦ ਭੰਡਾਰਾ ਲੱਗ ਜਾਂਦਾ ਬਾਬਾ ਜੀ ਦਾ।
ਇਹਦੇ ਵਿੱਚ ਜਿਵੇਂ ਆਪਾਂ ਗੱਲ ਕਰੀਏ, ਹਰ ਬੰਦੇ ਦੀ ਗੱਲ ਸ਼ਰਧਾ ਤੇ ਵਿਸ਼ਵਾਸ ਦੀ ਵੀ ਹੁੰਦੀ ਹੈ ਜੀ।
ਉਹ ਹਰ ਇੱਕ ਬੰਦੇ ਦੀ ਸ਼ਰਧਾ, ਆਪਾਂ ਕਿਸੇ ਪੱਥਰ ਨੂੰ ਵੀ ਪੂਜਣ ਲੱਗ ਜਾਈਏ, ਉਹਦੇ ਵਿੱਚੋਂ ਵੀ ਰੱਬ ਮਿਲ ਜਾਂਦਾ। ਇਹ ਤਾਂ ਫਿਰ ਵੀ ਐਡੇ ਕਰਨੀ ਵਾਲੇ ਮਹਾਂਪੁਰਸ਼ ਨੇ, ਮੁੱਢ ਤਾਂ ਦੀਆਂ ਗੱਦੀਆਂ, ਬਜ਼ੁਰਗਾਂ ਦੀਆਂ ਗੱਦੀਆਂ ਨੇ। ਅਗਰ ਜਿਹੜੀ ਮੇਨ ਸੇਵਾ ਮੂਹਰੇ ਹੋ ਕੇ ਚੱਲ ਰਹੀ ਆ, ਮੇਨ ਸਾਡੇ ਗੁੱਗੇ ਪੀਰ ਦੀ ਆ ਬਜ਼ੁਰਗਾਂ ਦੇ ਵਿੱਚ।
ਸੰਗਤ ਨੂੰ ਕੀ ਕਹਿਣਾ ਚਾਹੋਗੇ? ਸੰਗਤ ਵੱਲੋਂ ਮੰਨ ਲਓ ਜੀ ਸਵੇਰੇ 8 ਵਜੇ ਤੋਂ ਲੈ ਕੇ ਰਾਤ ਤੋਂ ਲੈ ਕੇ ਸੇਵਾ ਕੀਤੀ ਜਾ ਰਹੀ, ਸੇਵਾ 'ਚ ਜੁਟੇ ਹੋਏ ਨੇ ਜੀ।
ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਸੰਗਤ ਦਾ ਸਹਿਯੋਗ ਆ। ਭਾਂਡੇ ਵਾਲੇ ਭਾਂਡਿਆਂ ਦੀ ਡਿਊਟੀ 'ਤੇ ਆ, ਕੋਈ ਪੂਰੀਆਂ ਵਰਤਾ ਰਿਹਾ, ਕੋਈ ਜਲੇਬੀਆਂ ਵਰਤਾ ਰਿਹਾ, ਕੋਈ ਬਰਤਨਾਂ ਦੀ ਸੇਵਾ ਕਰ ਰਿਹਾ। ਬਹੁਤ ਜ਼ਿਆਦਾ ਕਿਰਪਾ ਸੰਗਤ ਦਾ ਸਹਿਯੋਗ ਆ, ਸੰਗਤ ਦੇ ਸਹਿਯੋਗ ਦੇ ਨਾਲ ਹੀ ਇਹ ਭੰਡਾਰਾ ਚੱਲ ਰਿਹਾ। ਭੰਡਾਰੇ ਹੁੰਦੇ ਆ ਹਰ ਛੇਵੇਂ ਮਹੀਨੇ ਬਾਅਦ।
ਠੀਕ ਹੈ ਜੀ। ਸੰਗਤ ਨੂੰ ਕੀ ਕਹਿਣਾ ਚਾਹੋਗੇ ਜੀ?
ਸੰਗਤ ਦਾ ਬਹੁਤ ਬਹੁਤ ਧੰਨਵਾਦ ਆ, ਜੋ ਸ਼ਰਧਾ ਨਾਲ ਸੇਵਾ ਕਰਦੀ ਆ, ਉਹਨਾਂ ਦੀ ਮਨੋਕਾਮਨਾ। ਸਾਨੂੰ ਤਾਂ ਸਲੂਟ ਆ ਸਾਡੇ ਮਾਲਕਾਂ ਨੂੰ, ਜੋ ਸਾਡੀ ਲਾਜ ਰੱਖਦੇ ਆ, ਲਾਜ ਰੱਖਦੇ ਆ ਤੇ ਰੱਖਣਗੇ ਵੀ ਅੱਗੇ। ਬਸ ਇਹੀ ਕਹਿੰਦੇ ਆ ਵੀ ਮਾਲਕਾ ਸਾਥੋਂ ਇਸੇ ਤਰ੍ਹਾਂ ਸੇਵਾ ਕਰਾਉਂਦੇ ਰਹੀਂ। ਅਸੀਂ ਤਾਂ ਉਹਨਾਂ ਦੇ ਚਰਨਾਂ ਦੀ ਧੂੜ ਹੈ, ਅਸੀਂ ਕੁਛ ਨਹੀਂ ਹੈਗੇ, ਅਸੀਂ ਤਾਂ ਇੱਕ ਛੋਟੇ ਜਿਹੇ ਸੇਵਾਦਾਰ ਹਾਂ, ਉਹਨਾਂ ਦੇ ਦਰ ਦੇ ਨੌਕਰ ਬਣ ਕੇ ਰਹਿਣ ਵਾਲੇ ਹਾਂ। ਵੀ ਮੇਰੇ ਬੱਚੇ, ਭੈਣ ਭਰਾ, ਦੂਰੋਂ ਨੇੜੋਂ ਸੰਗਤ ਪਹੁੰਚੀ ਆ, ਸਭ ਦਾ ਦਿਲੋਂ ਧੰਨਵਾਦ, ਦਿਲੋਂ ਸਲੂਟ ਆ ਸਾਰੀ ਸੰਗਤ ਨੂੰ। ਜੈਕਾਰਾ ਗੁੱਗੇ ਪੀਰ ਦਾ।
ਕੀ ਨਾਮ ਹੈ ਤੁਹਾਡਾ ਜੀ?
ਲਾਭ ਸਿੰਘ ਜੀ।
ਲਾਭ ਸਿੰਘ ਜੀ, ਅੱਜ ਤੁਸੀਂ ਇਸ ਜਗ੍ਹਾ ਤੇ ਖੜੇ ਹੋ, ਕੀ ਕਹਿਣਾ ਚਾਹੋਗੇ ਜਗ੍ਹਾ ਬਾਰੇ ਜੀ?
ਇਸ ਜਗ੍ਹਾ ਦੇ ਵਿੱਚ ਜੀ ਬਹੁਤ ਸੁੱਖ ਸਾਂਦ ਨਾਲ ਜਨਤਾ ਆਉਂਦੀ ਹੈ ਜੀ, ਸੇਵਾਦਾਰ ਆਉਂਦੇ ਨੇ, ਉਹਨਾਂ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ ਬਾਬਾ ਜੀ। ਤੇ ਗੁੱਗੇ ਦਾ ਜਨਮ ਦਿਹਾੜਾ ਇੱਥੇ ਮਨਾਇਆ ਜਾਂਦਾ ਬਾਬਾ ਜੀ। ਤੇ ਉਹਨਾਂ ਦਾ ਕੋਈ ਨਿੰਮ ਬੰਨ੍ਹ ਕੇ ਜਾਂਦਾ, ਕੋਈ ਪੁੱਤ ਮੰਗਦਾ, ਕੋਈ ਦੁੱਧ ਮੰਗਦਾ, ਸਭ ਮਨੋਕਾਮਨਾ ਉਹਨਾਂ ਦੀਆਂ ਪੂਰੀਆਂ ਹੁੰਦੀਆਂ ਨੇ।
ਅੱਛਾ, ਵੀ ਜਿਹੜਾ ਆਉਂਦਾ ਉਹਦੀਆਂ ਜਿਹੜੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ।
ਪੂਰੀਆਂ ਇੱਥੇ ਮੈਨੂੰ ਕਰੀਬ 4 ਸਾਲ ਹੋ ਗਏ ਜੀ ਇਸ ਕੰਮ ਨੂੰ ਦੇਖਦੇ ਨੂੰ।
ਪੂਰੀਆਂ ਹੁੰਦੀਆਂ ਨੇ, ਠੀਕ ਹੈ। ਐਸੀ ਜਗ੍ਹਾ ਨਾਲ ਜੁੜੇ ਤੁਹਾਨੂੰ ਤਾਂ ਪੂਰੇ 4 ਸਾਲ ਹੋ ਗਏ।
ਹਾਂਜੀ।
ਠੀਕ ਹੈ।
ਜਗ੍ਹਾ ਨਾਲ ਜੁੜੇ ਨੂੰ 4 ਸਾਲ ਹੋ ਗਏ। ਮਨੋਕਾਮਨਾ ਸਾਰੀਆਂ ਮਾਲਕ ਦੀਆਂ ਪੂਰੀਆਂ ਹੁੰਦੀਆਂ ਨੇ ਜੀ।
ਠੀਕ ਹੈ।
ਬਾਕੀ ਸੁੱਖ ਦੀ ਤਾਂ ਹੁੰਦੀ ਹੈ ਜੀ, ਉਹ ਅਗਲਾ ਭੰਡਾਰਾ ਕਰਕੇ ਜਾਂਦਾ ਜੀ, ਸੁੱਖਾ ਸੁੱਖ ਨਾਲ ਨਿੰਮਾ ਬੰਨ੍ਹ ਕੇ ਜਾਂਦਾ ਜੀ, ਜਿਵੇਂ ਜੋ ਹੁੰਦਾ ਉਹਨਾਂ ਦਾ।
ਅੱਛਾ ਬਾਬਾ ਜੀ, ਵੱਡੀ ਗੱਲ ਇਹ ਵੀ ਕਹਿ ਸਕਦੇ ਹਾਂ, ਹਰ ਬੰਦੇ ਦੀ ਇੱਕ ਗੱਲ ਸਰਧਾ ਤੇ ਵਿਸ਼ਵਾਸ ਦੀ ਹੁੰਦੀ ਹੈ ਜੀ ਨਾ।
ਹਾਂਜੀ ਬਾਬਾ ਜੀ, ਸਰਧਾ ਦੇ ਉੱਪਰ ਸਾਰਾ ਕੁਝ ਹੀ ਬਾਬਾ ਜੀ।
ਉਹ ਜਿੱਥੇ ਵੀ ਸਰਧਾ ਵਿਸ਼ਵਾਸ ਰੱਖਦਾ ਜੀ ਨਾ।
ਸਰਧਾ ਦੇ ਉੱਪਰ ਮਾਲਕ ਸਭ ਦੀਆਂ ਮਨੋਕਾਮਨਾ ਪੂਰੀਆਂ ਦੇ ਨਾਤੇ ਸਾਰੀ ਸੰਗਤ ਦਾ ਧੰਨਵਾਦ ਕਰਦਾ ਜੀ।